ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਕੌਰ ਗਿੱਲ ਜੰਡਾ ਆਪਣੀ ਅੱਜ ਦੀ ਰਚਨਾ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨਦੇਵ ਜੀ ਲੈ ਕੇ ਹਾਜ਼ਰ ਹਾਂ ਜੀ। ਐਸੀ ਕੁਰਬਾਨੀ ਕਰ ਗਿਆ ਬੀਬੀ ਭਾਨੀ ਦਾ ਦੁਲਾਰਾ, ਸਬਰ ਸਿਦਕ ਦਾ ਘੁੱਟ ਭਰ ਗਿਆ ਬੀਬੀ ਭਾਨੀ ਦਾ ਦੁਲਾਰਾ। ਤੱਤੀ ਤਵੀ ਤੇ ਬੈਠ ਕੇ ਉਸ ਜੋਤ ਜਗਾਈ ਨੂਰਾਨੀ, ਰਹਿੰਦੀ ਦੁਨੀਆ ਤੱਕ ਨਹੀਂ ਹੋਣਾ ਉਸ ਦਾ ਕੋਈ ਸਾਨੀ। ਅਡੋਲ ਤੇ ਸ਼ਾਂਤ ਰਹਿ ਕੇ ਔਖਾ ਪਰਚਾ ਕਰ ਗਿਆ, ਚੁਬਾਰੇ ਦੀ ਇੱਟ ਦਾ ਰਿਸ਼ਤਾ ਠੁਕਰਾ ਕੇ ਸੰਗਤ ਨੂੰ ਉੱਚਿਆਂ ਕਰ ਗਿਆ। ਚੰਦੂ ਦੇ ਕਹਿਰਾਂ ਨੂੰ ਬਿਨ ਸੀ ਕੀਤੇ ਜਰ ਗਿਆ, ਸੰਗਤ ਦਾ ਦਰਜਾ ਉੱਚਾ ਤੇ ਸੁੱਚਾ ਕਰ ਗਿਆ। ਕੜਛੇ ਭਰ ਭਰ ਤੱਤੀ ਰੇਤਾ ਪੈਂਦੀ, ਇਹ ਅੱਤ ਜ਼ੁਲਮ ਦੀ ਕਹਾਣੀ, ਤੇਰਾ ਭਾਣਾ ਮਿੱਠਾ ਲਾਗੇ, ਅਲਾਪ ਰਹੇ ਸੀ ਬਾਣੀ। ਭੱਠੀ ਦੇ ਸੇਕ ਵਿੱਚੋਂ ਤੇਗ ਪ੍ਰਗਟ ਕਰ ਗਿਆ, ਸ਼ਹੀਦਾਂ ਦਾ ਸਰਤਾਜ ਉਹ ਵੱਡੀ ਕਮਾਈ ਕਰ ਗਿਆ। ਜਬਰ ਜ਼ੁਲਮ ਦੀਆਂ ਹੱਦਾਂ ਸਹਿੰਦਾ, ਸ਼ਹੀਦਾਂ ਦਾ ਸਰਤਾਜ ਕਹਾ ਗਿਆ, ਜਹਾਂਗੀਰ ਦੇ ਕਹਿਰ ਨੂੰ ਤਨ ਤੇ ਹੰਢਾ ਗਿਆ। ਬਾਣੀ ਦਾ ਬੋਹਿਥ ਬਾਬੇ ਬੁੱਢੇ ਦਾ ਬਹੁਤ ਪਿਆਰਾ, ਧਰਮ ਦਾ ਹੋਕਾ ਦੇ ਕੇ ਝੱਲਿਆ ਉਸ ਦੁੱਖ ਸਾਰਾ। ਗਰਮ ਹਵਾਵਾਂ ਸਾਨੂੰ ਅੱਜ ਵੀ ਇਹ ਦੱਸਦੀਆਂ, ਸੂਰਜ 'ਚ ਹੁਣ ਵੀ ਉਸ ਦਿਨ ਅੱਗ ਦੀਆਂ ਲਾਟਾਂ ਵਰਸਦੀਆਂ। ਲਾਹੌਰ ਵਿੱਚ ਭਾਂਬੜ ਮਚ ਗਏ, ਧੂੰਆਂ ਅੰਬਰਾਂ ਤੇ ਛਾਇਆ, ਲੱਕੜਾਂ ਤੇ ਲੋਅ ਨੇ ਇਹ ਸਾਰਾ ਸੱਚ ਹੰਢਾਇਆ। ਲਾਹੌਰ ਵਿੱਚ ਭਾਂਬੜ ਮਚ ਗਏ, ਧੂੰਆਂ ਅੰਬਰਾਂ ਤੇ ਛਾਇਆ, ਲੱਕੜਾਂ ਤੇ ਲੋਅ ਨੇ ਇਹ ਸਾਰਾ ਸੱਚ ਹੰਢਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।